ਹਾਂਜੀ, ਜਿਵੇਂ ਤੁਹਾਨੂੰ ਇਹ ਮਨਾਲੀ ਦਾ ਜਿਹੜਾ ਬਲੌਗ ਹੈਗਾ, ਸ਼ੁਰੂ ਤੋਂ ਲੈ ਕੇ ਆਪਾਂ ਰੋਹਤਾਂਗ ਵੀ ਤੁਹਾਨੂੰ ਲੈ ਕੇ ਗਿਆਂਗੇ, ਰਸਤੇ ਵੀ ਦਿਖਾਏ ਨੇ, ਹੋਟਲ ਵਗੈਰਾ ਦੀ ਵੀ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਸੀ ਤੁਹਾਨੂੰ ਦਿੱਤੀ ਹੈ। ਆਪਾਂ ਗੱਲ ਕਰ ਰਹੇ ਸੀ ਇਸ ਬਲੌਗ ਦੇ ਵਿੱਚ ਵੀ ਜਿਹੜਾ ਮਨਾਲੀ ਹੈਗਾ ਬੜਾ ਸਸਤਾ ਟੂਰ ਹੈਗਾ। ਕਈ ਬੰਦਿਆਂ ਦੇ ਸਾਡਿਆਂ ਦੇ ਰਸਤਿਆਂ ਨੂੰ ਲੈ ਕੇ, ਟੂਰ ਖਰਚਿਆਂ ਨੂੰ ਲੈ ਕੇ ਬੜੇ ਤਰ੍ਹਾਂ ਦੇ ਸਵਾਲ ਹੁੰਦੇ ਨੇ। ਉਹਨਾਂ ਦੇ ਸਵਾਲਾਂ ਦੇ ਹੱਲ ਲੈ ਕੇ ਤੁਹਾਡੇ ਲਈ ਇੱਕ ਛੋਟਾ ਜਿਹਾ ਜਿਹੜਾ ਬਲੌਗ ਦਾ ਵਿੱਚੋਂ ਹਿੱਸਾ ਬਣਾਵਾਂਗੇ। ਮੇਰੇ ਨਾਲ ਮੇਰੇ ਸਾਥੀ ਨੇਗੇ ਗੁਰਚਰਨ ਜੀ, ਉਹਨਾਂ ਨੂੰ ਮਿਲਵਾਉਂਦੇ ਆ। ਮੇਰੇ ਸਾਥੀ ਨੂੰ ਕਹੂੰਗਾ ਵੀ ਉਹਨਾਂ ਦਾ ਉਹ ਕਰਵਾਓ। ਗੁਰਚਰਨ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ Lok Charcha ਚੈਨਲ ਦੇ ਉੱਪਰ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਆਪਾਂ ਉਧਰ ਹੀ ਰੱਖੋ ਫੋਕਸ ਜਿਹੜਾ ਚਿਹਰਾ ਹੈਗਾ।
ਜੀ।
ਮੈਂ ਗੱਲ ਕਰਦਾ ਸੀਗਾ, ਇੱਕ ਤਾਂ ਤੁਸੀਂ ਦੱਸੋ ਵੀ ਤੁਸੀਂ ਕਿਸ ਕਿਸ ਤਰ੍ਹਾਂ ਦੀ, ਮੈਂ ਦੱਸ ਦੇਵਾਂ ਵੀ ਜਿਵੇਂ ਵੀ ਹੋਟਲ ਵਗੈਰਾ ਦੀ ਜਿੰਨੀ ਫੈਸਿਲਿਟੀ ਮਨਾਲੀ ਦੇ ਵਿੱਚ, ਜਿਵੇਂ ਕੋਈ ਠਹਿਰਨਾ ਆਪਾਂ ਨੇ, ਹੋਟਲ ਦੀ, ਖਾਣੇ ਦੀ, ਹਰ ਪ੍ਰਕਾਰ ਦੀ ਫੈਸਿਲਿਟੀ ਇਹਨਾਂ ਦੀ ਕੰਪਨੀ। ਆਪਾਂ ਇਹਨਾਂ ਦੀ ਕੰਪਨੀ ਦਾ ਕੀ ਨਾਮ ਹੈ ਕੰਪਨੀ ਦਾ ਤੁਹਾਡੇ?
ਅ ਸਾਡੀ ਕੰਪਨੀ ਦਾ ਨਾਮ ਰਾਇਲ ਗਰੁੱਪ ਆਫ ਹੋਟਲ ਹੈ।
Royal group of hotel.
ਹਾਂਜੀ।
ਸਭ ਤੋਂ ਬੈਸਟ ਗੱਲ ਇਹ ਹੈ, ਇਹ ਪੰਜਾਬੀ ਭਰਾ ਨੇ ਸਾਡੇ ਮਨਾਲੀ ਦੇ ਵਿੱਚ ਕਾਰੋਬਾਰ ਕਰਦੇ ਨੇ। ਜਿਸ ਤਰ੍ਹਾਂ ਆਪਾਂ ਗੱਲਾਂ ਕਰਦੇ ਆਂਗੇ ਵੀ ਆਪਾਂ ਆਪਣੇ ਬੰਦਿਆਂ ਦੀ ਯਾਰ ਹੈਲਪ ਕਰਿਆ ਕਰੀਏ, ਆਪਾਂ ਤਾਂ ਦੇਖੋ ਮਨਾਲੀ ਆਣਾ ਹੀ ਹੈ, ਤਾਂ ਜ਼ਰੂਰ ਇਹਨਾਂ ਨੂੰ ਕੰਪੇਅਰ ਕਰਕੇ ਦੇਖਿਓ ਇਹਨਾਂ ਦੇ ਰੇਟ ਦੂਸਰੇ ਉਹਨਾਂ ਦੇ ਨਾਲ।
ਹਾਂਜੀ ਹਾਂਜੀ।
ਤਾਂ ਬਾਈ ਜੀ, ਜੇਕਰ ਆਪਾਂ ਗੱਲ ਕਰੀਏ, ਇੱਥੇ ਮਨਾਲੀ ਆਉਣ ਦਾ ਹਰ ਇੱਕ ਦਾ ਸੁਪਨਾ ਹੈ, ਕਿਉਂਕਿ ਜਿਹੜੀ ਬਰਫ਼ ਹੈਗੀ ਹੈ ਸਾਡੇ ਲਈ ਇੱਕ ਜੰਨਤ ਤੋਂ ਘੱਟ ਨਹੀਂ ਹੈਗੀ ਮੈਦਾਨੀ ਇਲਾਕੇ ਦੇ ਲੋਕਾਂ ਲਈ।
ਜੀ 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 ਜੀ।
ਸੋ ਮੈਨੂੰ ਸੰਖੇਪ ਦੇ ਵਿੱਚ ਇਹ ਦੱਸੋ ਵੀ ਜੇਕਰ ਖਰਚੇ ਦੀ ਗੱਲ ਕਰੀਏ ਤਾਂ ਪਰ ਨਾਈਟ ਦਾ ਇੱਕ ਬੰਦੇ ਦਾ ਕਿੰਨਾ ਕੁ ਖਰਚੇ ਤੁਸੀਂ ਸਾਨੂੰ ਫੈਸਿਲਿਟੀ ਦੇ ਸਕਦੇ ਹੋਗੇ?
ਸਰ, ਸਾਡੇ ਕੋਲ ਹਜ਼ਾਰ ਰੁਪਏ ਤੋਂ ਸਟਾਰਟ ਹੈ ਹੋਟਲ, ਹਜ਼ਾਰ ਤੋਂ ਲੈ ਕੇ ਦੋ, ਤਿੰਨ, ਚਾਰ, ਜਿੰਨੀ ਉੱਚੀ ਤੇ ਉੱਚੀ ਰੇਂਜ ਚਾਹੀਦੀ ਬੰਦੇ ਨੂੰ।
ਹੂੰ ਇੱਕ ਹਜ਼ਾਰ ਇੱਕ ਰਾਤ ਦਾ, ਰਾਤ ਦਾ ਮਤਲਬ ਕੀ ਵੀ ਇੱਕ ਦਿਨ ਬਾਰਾਂ ਵਜੇ ਤੋਂ ਲੈ ਕੇ ਅਗਲੇ ਦਿਨ ਗਿਆਰਾਂ ਵਜੇ, ਬਾਰਾਂ ਤੋਂ ਬਾਰਾਂ ਤੱਕ, ਹੂੰ ਚੌਵੀ ਘੰਟਿਆਂ ਦਾ।
ਇੱਕ ਇੱਕ ਰਾਤ ਦਾ, ਇੱਕ ਉਹਦੇ, ਹਾਂਜੀ, ਬਾਰਾਂ ਬਾਰਾਂ ਤੋਂ ਬਾਰਾਂ ਤੱਕ, ਅਗਲੇ ਦਿਨ ਬਾਰਾਂ ਤੱਕ, ਚੌਵੀ ਚੌਵੀ ਘੰਟੇ ਦਾ ਹੋ ਗਿਆ।
ਠੀਕ ਹੈ।
ਤੇ ਹਜ਼ਾਰ ਤੋਂ ਸਟਾਰਟ ਹੈ, ਪੰਜ ਹਜ਼ਾਰ ਤੱਕ, ਜਿੰਨਾ ਕਿਸੇ ਦਾ ਬਜਟ ਹੈ ਉਸ ਹਿਸਾਬ ਨਾਲ ਆਪਾਂ ਅਰੇਂਜ ਕਰ ਦਿੰਦੇ ਆ।
ਮੰਨ ਲਓ ਜੇ ਆਪਾਂ ਛੋਟੇ ਬਜਟ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਦੇ ਵਿੱਚ ਖਾਣਾ ਵੀ ਦਿਓਗੇ?
ਹਾਂਜੀ, ਬ੍ਰੇਕਫਾਸਟ ਦਵਾਂਗੇ ਨਾਲ, ਬ੍ਰੇਕਫਾਸਟ ਨਾਲ ਦਵਾਂਗੇ।
ਓਕੇ, ਠੀਕ,
ਤੇ ਉਹਦੇ ਚ ਬਾਕੀ ਜਿੱਥੇ ਜਿੰਨੀ ਕਿਸੇ ਦੀ ਰੇਂਜ ਹੈ, ਜਿੰਨਾ ਕੋਈ ਅਫੋਰਡ ਕਰ ਸਕਦਾ ਹੈ, ਆਪਾਂ ਉਸ ਤਰ੍ਹਾਂ ਦਾ ਪ੍ਰੋਵਾਈਡ ਕਰ ਸਕਦੇ ਹਾਂ।
ਹਾਂ, ਪ੍ਰੋਵਾਈਡ ਕਰ ਸਕਦੇ।
ਹਾਂਜੀ।
ਸੋ ਜੇਕਰ ਆਪਾਂ ਇੱਥੇ ਗੱਲ ਕਰੀਏ ਮਨਾਲੀ ਦੇ ਵਿੱਚ ਮੇਨ ਸਪੋਟ ਕਿਹੜੇ ਨੇ ਘੁੰਮਣ ਵਾਲੇ ਜਿਹੜੇ?
ਮੇਨ ਸਪੋਟ ਵੈਸੇ ਇੱਕ ਦਿਨ ਜਿੱਦਾਂ ਕੋਈ ਆਂਦਾ ਤਿੰਨ ਤਿੰਨ ਨਾਈਟਾਂ ਵਾਸਤੇ, ਤਾਂ ਇੱਕ ਦਿਨ ਉਹ ਲੋਕਲ ਮਨਾਲੀ ਘੁੰਮ ਸਕਦਾ। ਲੋਕਲ ਮਨਾਲੀ ਵਿੱਚ ਜਿਵੇਂ ਹੜਿੰਬਾ ਟੈਂਪਲ ਹੋ ਗਿਆ, ਵਸ਼ਿਸ਼ਟ ਟੈਂਪਲ ਹੋ ਗਿਆ, ਕਲੱਬ ਹਾਊਸ, ਵਨ ਵਿਹਾਰ, ਮਾਲ ਰੋਡ ਹੋ ਗਿਆ, ਇੱਕ ਦਿਨ ਚ ਕਵਰ ਹੋ ਜਾਂਦਾ ਹੈ। ਨਾਲੇ ਸੈਕੰਡ ਡੇ ਚ ਆਪਾਂ ਸੋਲਾਂਗ ਵੈਲੀ ਚਲੇ ਜਾਂਦੇ ਆ, ਉਹਦੇ ਨਾਲ ਆਪਾਂ ਅਟਲ ਟਨਲ ਦੇਖ ਲੈਂਦੇ ਆ, ਸ਼ਿਸ਼ੂ ਕੋਕਸਰ ਦੇਖ ਲੈਂਦੇ ਆ। ਅੱਜ ਕੱਲ ਰੋਹਤਾਂਗ ਪਾਸ ਬੰਦ ਹੈ, ਨਹੀਂ ਤਾਂ ਫਿਰ ਰੋਹਤਾਂਗ ਪਾਸ ਵੀ ਜਾ ਸਕਦੇ, ਜਿੱਥੇ ਬਾਰਾਂ ਮਹੀਨੇ ਬਰਫ਼ ਰਹਿੰਦੀ ਹੈ, ਉੱਥੇ ਆਪਣਾ ਇੰਜੋਏ ਕਰ ਸਕਦੇ ਨੇ।
ਇਹ ਵੀ ਇੱਕ ਵੱਡੀ ਗੱਲ ਹੈ ਵੀ ਜਿਵੇਂ ਆਪਾਂ ਬਰਫ਼ ਦੀ ਗੱਲ ਕਰਦੇ ਹਾਂ ਤਾਂ ਇੱਥੇ ਤਾਂ ਹਰ ਮੰਥ ਦੇ ਵਿੱਚ ਕਰੀਬ ਜਿਹੜੀ ਬਰਫ਼ ਹੈ ਉਹ ਮਿਲ ਜਾਂਦੀ ਹੈ।
ਹਾਂਜੀ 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 ਮਿਲ ਜਾਂਦੀ ਹੈ। ਜਿੱਦਾਂ ਰੋਹਤਾਂਗ ਪਾਸ ਜਾਂਦੇ ਆ, ਹਾਲੇ ਤੱਕ ਇਸ ਟਾਈਮ ਤੇ ਰੋਹਤਾਂਗ ਪਾਸ ਬੰਦ ਹੈ, ਜੇ ਪੰਦਰਾਂ ਮਈ ਤੋਂ ਓਪਨ ਹੋ ਜਾਂਦਾ, ਸਟਾਰਟ ਹੋ ਜਾਂਦਾ।
ਫਿਰ ਆਪਾਂ ਨੂੰ ਜੂਨ ਜੁਲਾਈ ਤੱਕ ਬਰਫ਼ ਉੱਥੇ ਮਿਲਦੀ ਹੈ।
ਜੇਕਰ ਕੋਈ ਆਪਣੇ ਸਾਥੀ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਕ- ਕੋਈ ਨੰਬਰ ਤੁਹਾਡਾ ਸ਼ੇਅਰ ਕਰ ਦਿਓ, ਕਿਹੜੇ ਨੰਬਰ ਤੇ ਤੁਹਾਡਾ?
ਆ ਜੇ ਕਿਸੇ ਨੇ ਕਿਸੇ ਨੂੰ ਕੋਈ ਦਿੱਕਤ ਹੋਏ, ਪੰਜਾਬ ਤੋਂ ਸਾਡਾ ਵੀਰ ਕੋਈ ਆ ਰਿਹਾ, ਕੋਈ ਫੈਮਿਲੀ ਆ ਰਹੀ ਹੈ, ਉਹਨਾਂ ਨੂੰ ਕੋਈ ਦਿੱਕਤ ਹੋਏ ਤਾਂ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਮੇਰਾ ਨੰਬਰ ਬਾਸੀ ਇੱਕ ਸੌ ਚੁਰਾਨਵੇਂ ਤੇਈ ਇੱਕ ਸੌ ਸੱਠ ਹੈਗਾ।
ਬਿਆਸੀ ਇੱਕ ਸੌ ਚੁਰਾਨਵੇਂ ਤੇਈ ਇੱਕ ਸੌ ਸੱਠ।
ਤੇਈ ਇੱਕ ਸੌ ਸੱਠ। ਹਾਂਜੀ।
ਤਾਂ ਇਹ ਇਹ ਤੁਸੀਂ ਸਹੂਲਤ ਉਹਨਾਂ ਨੂੰ ਵੀ ਦੇ ਦੋਗੇ ਜਿਹੜਾ ਤੁਹਾਡੇ ਤੋਂ ਪੈਕੇਜ ਨਹੀਂ ਲੈਂਦੇ?
ਹਾਂਜੀ, ਉਹਨਾਂ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੋਏ, ਕਿਸੇ ਨੂੰ ਲੋੜ ਹੋਏ ਤਾਂ ਵੀ ਮੈਨੂੰ ਕਾਲ ਕਰ ਸਕਦੇ ਨੇ, ਮੈਂ ਆਪਾਂ ਪੂਰੀ ਉਹਨਾਂ ਦੀ ਹੈਲਪ ਕਰਾਂਗੇ।
ਹਾਂ, ਕਿਉਂਕਿ ਕਾਰਨ ਇਹ ਹੈ ਇੱਥੇ ਜਿਵੇਂ ਮੈਂ ਦੱਸ ਦੇਵਾਂ, ਟ੍ਰੈਫਿਕ ਦੀ ਬੜੀ ਭੀੜ ਹੁੰਦੀ ਹੈ, ਕਈ ਵਾਰੀ ਕੋਈ ਗੱਡੀਆਂ ਨੂੰ ਲੈ ਕੇ ਕੋਈ ਇਸ਼ੂ ਹੋ ਗਿਆ ਕਿਸੇ ਨਾਲ ਜਾਂ ਕੋਈ ਮੈਡੀਕਲ ਦਾ ਰਾਤ ਬਰਾਤੇ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੈਗੀ ਤਾਂ।
ਹਾਂਜੀ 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 ਸਾਨੂੰ ਚੌਵੀ ਆਵਰ ਕਿਸੇ ਵੀ ਟਾਈਮ ਕਾਲ ਕਰੋ, ਆਪਾਂ ਪਹੁੰਚ ਜੂਗੇ, ਆਪਾਂ ਪੂਰੀ ਹੈਲਪ ਕਰਾਂਗੇ।
ਸੋ ਅਹ, ਅਖੀਰ ਦੇ ਵਿੱਚ ਮੈਂ ਗੱਲ ਕਰਾਂ ਵੀ ਜੇਕਰ ਕੋਈ ਸਾਡੇ ਚੈਨਲ ਦਾ ਨਾਮ ਲੈ ਕੇ ਜਾਂ ਸਾਡਾ ਨਾਮ ਲੈ ਕੇ ਆਉਂਦਾ ਤਾਂ ਉਹਨੂੰ ਡਿਸਕਾਊਂਟ ਵੀ ਦੇ ਦੋਗੇ?
ਸਰ, ਜੇ ਤੁਹਾਡੇ ਚੈਨਲ ਤੋਂ ਜਾਂ ਤੁਹਾਡੇ ਨਾਮ ਤੋਂ, ਸਿੱਧੂ ਸਾਹਿਬ ਦੇ ਨਾਮ ਤੋਂ ਕੋਈ ਵੀ ਆਂਦਾ ਹੈ, ਉਹਨੂੰ ਪੱਚੀ ਪਰਸੈਂਟ ਆਪਾਂ ਡਿਸਕਾਊਂਟ ਲੱਗ ਦੇਵਾਂਗੇ।
ਤੇ ਬੜੀ ਖੁਸ਼ੀ ਦੀ ਗੱਲ ਹੈ, ਮੈਂ ਤੁਹਾਨੂੰ ਮਿਲਵਾਇਆ ਗੁਰਚਰਨ ਸਿੰਘ ਜੀ ਨਾਲ। ਪਹਿਲਾਂ ਮੈਂ ਗੱਲ ਫੇਰ ਦੱਸ ਦੇਵਾਂ ਵੀ ਇਹ ਪੰਜਾਬੀ ਸਾਡੇ ਭਰਾ ਨੇ। ਆਪਾਂ ਗੱਲ ਕਰਦੇ ਹਾਂ ਵੀ ਆਪਾਂ ਆਪਣੇ ਪੰਜਾਬੀਆਂ ਨੂੰ ਪ੍ਰਮੋਟ ਕਰੀਏ। ਵੈਸੇ ਤਾਂ ਦੇਖੋ ਬਹੁਤ ਸਾਰੇ ਬੰਦੇ ਇਹ ਕਹਿਣਗੇ ਵੀ ਨਾ ਮਨਾਲੀ ਜਾਇਆ ਜਾਵੇ, ਉਹਨਾਂ ਉਹਨਾਂ ਲਈ ਇਹ ਬਲੌਗ ਨਹੀਂ ਹੈਗਾ। ਇਹ ਸਿਰਫ ਬਲੌਗ ਉਹਨਾਂ ਲੋਕਾਂ ਲਈ ਹੈ ਜਿਹੜੇ ਬੰਦੇ ਅਹ, ਪਹਾੜਾਂ ਦੀ ਸੈਰ ਕਰਨਾ ਚਾਹੁੰਦੇ ਨੇ, ਛੁੱਟੀਆਂ ਜਿਵੇਂ ਅੱਗੇ ਛੁੱਟੀਆਂ ਵਗੈਰਾ ਦੇ ਸ- ਆ ਰਹੇ ਨੇ, ਵਕੇਸ਼ਨ ਆ ਰਹੀਆਂ ਨੇਗੀਆਂ, ਬੱਚਿਆਂ ਦੀਆਂ ਛੁੱਟੀਆਂ ਆਉਂਦੀਆਂ ਨੇ, ਕਿਸੇ ਨੇ ਫੈਮਿਲੀ ਸਮੇਤ ਆਉਣਾ, ਤਾਂ ਹਰ ਤਰ੍ਹਾਂ ਦੀ ਜਿਹੜੀ ਹੋਟਲ ਪ੍ਰਾਪਰਟੀ ਹੈ ਇਹਨਾਂ ਨਾਲ ਅ, ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ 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 ਹਾਂ ਹਾਂਜੀ ਹਾਂਜੀ
ਬੜੇ ਸਸਤੇ ਰੇਟਾਂ ਦੇ ਉੱਪਰ ਉੱਚ ਕੁਆਲਿਟੀ ਦਾ ਜਿਹੜਾ ਤੁਹਾਨੂੰ ਹੋਟਲ ਵਗੈਰਾ। ਦੂਸਰੀ ਗੱਲ ਇਹ ਆ, ਵਿਸ਼ਵਾਸਯੋਗ ਬੰਦੇ ਨੇਗੇ। ਮੰਨ ਲਓ ਕਿਸੇ ਤਰ੍ਹਾਂ ਦੀ ਕੋਈ ਚੀਟਿੰਗ, ਜਿਵੇਂ ਆਪਾਂ ਅ, ਗੈਰ ਅ, ਸੂਬੇ ਦੇ ਵਿੱਚ ਆ ਕੇ ਆਪਾਂ ਨੂੰ ਥੋੜੀ ਜਿਹੀ ਸਮੱਸਿਆ ਰਹਿੰਦੀ ਹੈ ਵੀ ਸਾਡੇ ਨਾਲ ਕੋਈ ਸ਼ਰਾਰਤ ਨਾ ਹੋ ਜੇ, ਕੋਈ ਚੀਟਿੰਗ ਨਾ ਹੋ ਜੇ। ਸੋ ਇਹ ਪੰਜਾਬੀ ਭਰਾ ਨੇ, ਤੁਸੀਂ ਇਹਨਾਂ ਨਾਲ, ਕਿਉਂਕਿ ਕਈ ਵਾਰੀ ਪ੍ਰੋਨਾਂਸੀਏਸ਼ਨ ਦਾ ਫਰਕ ਰਹਿ ਜਾਂਦਾ, ਆਪਾਂ ਕੁਝ ਹੋਰ ਸਮਝਾਉਣਾ ਚਾਹੁੰਦੇ ਆ, ਅਗਲਾ ਬੰਦਾ ਸਮਝਦਾ ਨਹੀਂ, ਇਹ ਪੰਜਾਬੀ ਸਮਝਦੇ ਨੇਗੇ, ਆਪਣਾ ਜਿਹੜਾ ਵਿਚਾਰਾਂ ਦਾ ਆਦਾਨ ਪ੍ਰਦਾਨ ਹੈ ਉਹ ਸੌਖਾ ਹੋ ਸਕਦਾ ਹੈ। ਪੂਰਾ ਮਨਾਲੀ ਦਾ ਤੁਹਾਨੂੰ ਇਹਨਾਂ ਨੇ ਦੱਸਿਆ ਵੀ ਕਿਹੜੇ ਕਿਹੜੇ ਰਸਤੇ ਘੁੰਮ ਸਕਦੇ ਹੋ। ਬਾਕੀ ਤੁਹਾਨੂੰ ਰਸਤਾ ਆਉਂਦੇ ਹੋਏ ਦਿਖਾਇਆ, ਜਿਹੜਾ ਕੋਈ ਜਾਂਦੇ ਹੋਏ ਆ ਉਹ ਦਿਖਾਵਾਂਗੇ, ਤੇ ਸਾਡੇ ਟੂਰ ਦਾ ਜਿੰਨਾ ਖਰਚਾ ਹੋਊਗਾ ਉਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇੰਨੇ ਕੁ ਖਰਚੇ ਦੇ ਵਿੱਚ ਜਿਹੜਾ ਸਾਡਾ ਟੂਰ ਹੈ ਉਹ ਹੋ ਗਿਆ। ਸੋ ਇੰਨੀ ਕੁ ਜਿਹੜੀ ਜਾਣਕਾਰੀ ਸੀਗੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੁਰਚਰਨ ਜੀ।
ਧੰਨਵਾਦ ਸਰ,
ਤੁਸੀਂ ਨੇ ਕਿਹਾ ਵੀ ਪੱਚੀ ਪਰਸੈਂਟ ਡਿਸਕਾਊਂਟ ਹੈ ਜਿਹੜਾ, ਜੇਕਰ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਜਾਂ ਆਪਣਾ ਨਾਮ ਲੈ ਕੇ ਆਊ ਤਾਂ ਉਹਨੂੰ ਪੱਚੀ ਪਰਸੈਂਟ ਡਿਸਕਾਊਂਟ ਵੀ ਦੇਣਗੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।